ਅੱਜ ਪੰਜ ਮੈਂਬਰੀ ਭਰਤੀ ਕਮੇਟੀ ਦੇ ਆਗੂ ਸਾਹਿਬਾਨਾਂ ਨੂੰ ਜੋ ਅਕਾਲ ਤਖ਼ਤ ਸਾਹਿਬ ਨੇ ਜ਼ਿੰਮੇਵਾਰੀ ਦਿੱਤੀ ਹੈ, ਉਹਨਾਂ ਨੂੰ ਸੁਣਨ ਵਾਸਤੇ ਤੁਸੀਂ ਆਏ ਹੋ। ਮੈਂ ਇਹ ਸਮਝਦਾ ਕਿ ਬਹੁਤ ਵੱਡੀ ਜ਼ਿੰਮੇਵਾਰੀ ਹੈ ਇਸ ਪੰਜ ਮੈਂਬਰੀ ਕਮੇਟੀ ਦੇ ਉੱਤੇ, ਕਿਉਂਕਿ ਇਹਨਾਂ ਨੂੰ ਅਕਾਲ ਤਖ਼ਤ ਸਾਹਿਬ ਵੱਲੋਂ ਅਕਾਲੀ ਦਲ ਨੂੰ ਪੁਨਰ ਸੁਰਜੀਤ ਕਰਨ ਦਾ ਇੱਕ ਜ਼ਿੰਮਾ ਦਿੱਤਾ ਗਿਆ ਹੈ। ਇਹ ਬਹੁਤ ਵੱਡੀ ਜ਼ਿੰਮੇਵਾਰੀ ਹੈ ਤੇ ਕਿਉਂ ਇਹ ਜ਼ਿੰਮੇਵਾਰੀ ਇਹਨਾਂ ਨੂੰ ਸੰਭਾਉਣੀ ਪਈ, ਇਹ ਇੱਕ ਬਹੁਤ ਲੰਬੀ ਗਾਥਾ ਹੈ, ਕਿਉਂਕਿ ਪੰਜਾਬ ਦੇ ਲੋਕਾਂ ਨੇ, ਖਾਸ ਤੌਰ ਤੇ ਸਿੱਖ ਕੌਮ ਨੇ ਸ਼੍ਰੋਮਣੀ ਅਕਾਲੀ ਦਲ ਤੋਂ ਮੂੰਹ ਮੋੜ ਲਿਆ। ਕਿਉਂ ਮੋੜਿਆ? ਅਕਾਲੀ ਦਲ ਦੀ ਲੀਡਰਸ਼ਿਪ ਵੱਲੋਂ ਕੀਤੀਆਂ ਗਲਤੀਆਂ ਕਰਕੇ, ਕੀਤੇ ਗਲਤ ਫੈਸਲਿਆਂ ਕਰਕੇ ਅਤੇ ਜਿਸ ਤਰੀਕੇ ਦੇ ਨਾਲ ਗੈਰ ਸਿਧਾਂਤਕ, ਗੈਰ ਪੰਥਕ ਇਹ ਫੈਸਲੇ ਹੋਏ, ਉਹਦੇ ਉੱਤੇ ਵੀ ਆਉਣ ਵਾਲੇ ਸਮੇਂ ਵਿੱਚ ਇਤਿਹਾਸ ਦੇ ਵਿੱਚ ਬਹੁਤ ਕੁਝ ਲਿਖਿਆ ਜਾਏਗਾ, ਕਿਹਾ ਜਾਏਗਾ। ਪਰ ਅੱਜ ਮੈਂ ਸਮਝਦਾ ਸਭ ਤੋਂ ਵੱਧ ਲੋੜ ਹੈ ਪੰਜਾਬ ਨੂੰ ਸ਼੍ਰੋਮਣੀ ਅਕਾਲੀ ਦਲ ਦੀ। ਅਕਾਲੀ ਦਲ ਦੀ ਮੁੜ ਸੁਰਜੀਤੀ ਵਾਸਤੇ ਇੱਕ ਰਾਹ ਅਕਾਲ ਤਖ਼ਤ ਸਾਹਿਬ ਨੇ ਦਿਖਾਇਆ ਹੈ ਤੇ ਮੈਂ ਸਮਝਦਾ ਇੱਕ ਜ਼ਿੰਮੇਵਾਰੀ ਹੈ ਆਪਣੀ ਸਾਰਿਆਂ ਦੀ ਕਿ ਆਪਾਂ ਉਸ ਰਾਹ ਨੂੰ ਸਾਫ਼ ਕਰਨ ਵਾਸਤੇ ਉਹਦੇ ਵਿੱਚ ਆਪਦਾ ਸਹਿਯੋਗ ਦਈਏ। ਇਹ ਪੰਜ ਮੈਂਬਰੀ ਕਮੇਟੀ ਦਾ ਹੁਕਮ ਮੈਂ ਸਮਝਦਾ ਅਸੀਂ ਸਾਰੇ ਸਿਰ ਮੱਥੇ ਪ੍ਰਵਾਨ ਕਰਦੇ ਹਾਂ, ਕਿਉਂਕਿ ਨਿਸ਼ਾਨਾ ਸਾਰਿਆਂ ਦਾ ਇੱਕੋ ਹੀ ਹੈ ਕਿ ਸਾਡੀ ਉਹ ਮਾਂ ਪਾਰਟੀ ਸ਼੍ਰੋਮਣੀ ਅਕਾਲੀ ਦਲ, ਉਹਨੂੰ ਦੁਬਾਰੇ ਸੁਰਜੀਤ ਕੀਤਾ ਜਾਵੇ, ਦੁਬਾਰੇ ਉਹਨੂੰ ਪੰਜਾਬ ਦੇ ਹੱਕਾਂ ਲਈ ਲੜਨ ਲਈ ਅਸੀਂ ਤਤਪਰ ਹੋ ਕੇ ਉਹਨੂੰ ਤਗੜਾ ਕਰੀਏ। ਇਹ ਅੱਜ ਸਮੇਂ ਦੀ ਸਭ ਤੋਂ ਵੱਡੀ ਲੋੜ ਹੈ। ਕਿਉਂ? ਅੱਜ ਇੱਕ ਪਾਸੇ ਉਹ ਲੋਕ ਨੇ ਜਿਹੜੇ ਅਕਾਲ ਤਖ਼ਤ ਸਾਹਿਬ ਨੂੰ ਸਮਰਪਿਤ ਨੇ ਤੇ ਦੂਜੇ ਪਾਸੇ ਉਹ ਲੋਕ ਨੇ ਜਿਨ੍ਹਾਂ ਨੇ ਪਹਿਲਾਂ ਸ਼੍ਰੋਮਣੀ ਅਕਾਲੀ ਦਲ ਦੇ ਸਿਧਾਂਤਾਂ ਨੂੰ ਖਤਮ ਕੀਤਾ ਤੇ ਅੱਜ ਅਕਾਲ ਤਖ਼ਤ ਸਾਹਿਬ ਦੇ ਸਿਧਾਂਤ ਨੂੰ ਖਤਮ ਕਰਨ ਤੇ ਤੁਲੇ ਹੋਏ ਨੇ। ਸੋਸ਼ਲ ਮੀਡੀਆ ਦੇ ਉੱਤੇ ਬੜਾ ਹਰ ਚੀਜ਼ ਦਾ ਝੂਠਾ ਪ੍ਰਚਾਰ। ਜੇ ਤੁਸੀਂ ਜੋ 2 ਤਰੀਕ ਦਾ ਫੈਸਲਾ ਹੈ ਲਿਖਤੀ ਰੂਪ ਵਿੱਚ ਹੈ, ਉਹਨੂੰ ਤੁਸੀਂ ਪੜ੍ਹੋ ਤਾਂ ਸਪਸ਼ਟ ਹੈ ਕਿ ਇਸ 7 ਮੈਂਬਰੀ ਕਮੇਟੀ ਜਿਹੜੀ ਸੀ ਪਹਿਲਾਂ, ਚਲੋ 2 ਛੱਡ ਗਏ, ਇਹ 5 ਮੈਂਬਰੀ ਕਮੇਟੀ ਦੀ ਜ਼ਿੰਮੇਵਾਰੀ ਹੈ ਕਿ ਅਕਾਲੀ ਦਲ ਦੀ ਭਰਤੀ ਕਰਨ, ਚੋਣ ਕਰਾਉਣ ਤੇ ਮੈਰਿਟ ਦੇ ਉੱਤੇ ਜਿਹੜੀ ਹੈ ਜਥੇਬੰਦੀ ਬਣੇ, ਜਿਹੜੀ ਪੰਜਾਬ ਦੇ ਲੋਕਾਂ ਨੂੰ ਪ੍ਰਵਾਨਿਤ ਹੋਵੇ। ਉਹ ਇੱਕ ਜ਼ਿੰਮੇਵਾਰੀ ਦਿੱਤੀ ਗਈ ਹੈ ਤੇ ਤੁਸੀਂ ਸਾਰਿਆਂ ਨੇ ਸਹਿਯੋਗ ਦੇਣਾ ਹੈ, ਕਿਉਂਕਿ ਸੰਗਤ ਦੇ ਸਹਿਯੋਗ ਤੋਂ ਬਿਨਾਂ ਕੁਝ ਵੀ ਸੰਭਵ ਨਹੀਂ। ਤੇ ਮੈਂ ਸਮਝਦਾ ਅੱਜ ਦਾ ਤੁਹਾਡਾ ਇਕੱਠ ਇਹ ਸਾਬਤ ਕਰਦਾ ਹੈ ਕਿ ਜਿਹੜੀ ਇਹ ਧਰਤੀ ਹੈ, ਦੁਆਬੇ ਦੀ ਧਰਤੀ, ਜਿਹੜੀ ਬੱਬਰ ਅਕਾਲੀ ਲਹਿਰ ਨੂੰ ਜਨਮ ਦੇਣ ਵਾਲੀ ਇਹ ਧਰਤੀ, ਜਿੱਥੇ ਬਹੁਤ ਵੱਡੇ ਵੱਡੇ ਸੰਘਰਸ਼ੀਲ ਯੋਧੇ ਪੈਦਾ ਹੋਏ, ਅੱਜ ਉਸ ਧਰਤੀ ਤੇ ਸਾਨੂੰ ਬਹੁਤ ਵੱਡੀਆਂ ਆਸਾਂ ਨੇ। ਤੇ ਮੈਂ ਇਹ ਵੀ ਮਾਣ ਨਾਲ ਕਹਿ ਸਕਦਾ ਕਿ ਜਦ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨੇ ਸ਼੍ਰੋਮਣੀ ਅਕਾਲੀ ਦਲ ਸੰਯੁਕਤ ਬਣਾਇਆ ਸੀ, ਉਦੋਂ ਵੀ ਬਹੁਤ ਵੱਡਾ ਸਹਿਯੋਗ ਸੰਗਤ ਵੱਲੋਂ, ਤੁਹਾਡੇ ਵੱਲੋਂ ਦਿੱਤਾ ਗਿਆ। ਸਟੇਜ ਤੇ ਬੈਠੇ ਨੇ ਸਰਦਾਰ ਮਨਜੀਤ ਸਿੰਘ ਜੀ ਦਸੂਹਾ ਸਾਹਿਬ, ਜੌਹਲ ਸਾਹਿਬ, ਢੱਟ ਸਾਹਿਬ, ਪੰਨੂ ਸਾਹਿਬ, ਇਹ ਸਾਰਿਆਂ ਨੇ ਬਹੁਤ ਵੱਡਾ, ਆਪਣੇ ਮੰਝਪੁਰ ਸਾਹਿਬ, ਸਾਡੇ ਨੌਜਵਾਨ ਮਨਪ੍ਰੀਤ ਹੁਣੀ, ਕਿਹਦਾ ਕਿਹਦਾ ਨਾਂ ਲਵਾਂ, ਸਾਰਿਆਂ ਨੇ ਬਹੁਤ ਵੱਡਾ ਉਦੋਂ ਸਹਿਯੋਗ ਦਿੱਤਾ। ਪਰ ਅੱਜ ਤਾਂ ਟੀਮ ਹੋਰ ਵੀ ਵੱਡੀ ਹੋ ਗਈ, ਹੋਰ ਵੀ ਜਿਹੜੇ ਨੇ ਆਗੂ ਸਾਹਿਬਾਨ ਜਿਹੜੇ ਇਸ ਕਾਫਲੇ ਦੇ ਵਿੱਚ ਰਲੇ ਨੇ, ਮੈਂ ਸਮਝਦਾ ਅੱਜ ਮੋਹਰੀ ਰੋਲ ਹੁਸ਼ਿਆਰਪੁਰ ਜ਼ਿਲ੍ਹਾ ਅਦਾ ਕਰੇਗਾ। ਮੈਂ ਇਸ ਗੱਲ ਦੀ ਪੂਰਨ ਆਸ ਵੀ ਰੱਖਦਾ। ਫੇਰ ਮੈਂ ਤੁਹਾਡਾ ਸਾਰਿਆਂ ਦਾ ਅੱਜ ਤਹਿ ਦਿਲੋਂ ਧੰਨਵਾਦ ਕਰਦਾ ਕਿ ਅੱਜ ਤੁਹਾਡਾ ਇੱਥੇ ਆਉਣਾ ਇਹ ਸਾਬਤ ਕਰਦਾ ਹੈ ਕਿ ਤੁਸੀਂ ਕਿਸੇ ਵਿਅਕਤੀ ਨਾਲ ਨਹੀਂ, ਤੁਸੀਂ ਉਸ ਅਕਾਲੀ ਦਲ ਦੀ ਸੋਚ ਦੇ ਨਾਲ, ਉਸ ਸਿਧਾਂਤ ਨਾਲ ਜੁੜੇ ਹੈ ਲੋਕ, ਜਿਨੇ ਹਮੇਸ਼ਾ ਪੰਜਾਬ ਦੇ ਭਲੇ ਦੀ, ਸਿੱਖ ਕੌਮ ਦੇ ਭਲੇ ਦੀ ਜਿਹੜੀ ਹੈ ਗੱਲ ਹਮੇਸ਼ਾ ਕੀਤੀ ਹੈ।